ਜਿਹਨੂੰ ਸੋਜ ਆਏਗੀ, ਉਹਦੇ ਪਿੱਤੇ 'ਚ ਪੱਥਰੀ ਬਣਨ ਦਾ ਵੀ ਡਰ ਵਾ। ਜਿਹਨੂੰ ਸੋਜ ਆਏਗੀ, ਉਹ ਲੇਡੀਜ਼ ਦੇ ਵਿੱਚ, ਜਿਹਨੂੰ ਪੇਟ ਦੀ ਲੇਡੀਜ਼ 'ਚ ਸੋਜ ਆਏਗੀ, ਲੇਡੀਜ਼ ਨੂੰ ਪੇਟ ਦੇ ਵਿੱਚ, ਉਹ ਬੱਚਾ ਨਹੀਂ ਪੈਦਾ ਕਰ ਸਕਦੀ, ਕਿਉਂਕਿ ਜਿਹੜੀਆਂ ਉਹਦੀ ਓਵਰੀ ਟਿਊਬਸ ਨੇ, ਜਦੋਂ ਉਹਦੇ ਤੇ ਸੋਜ ਆਏਗੀ, ਮੂਤਰ ਪ੍ਰਣਾਲੀ ਦੇ ਵਿੱਚ ਸੋਜ ਆਏਗੀ, ਤਾਂ ਉਸ ਤੋਂ ਬਾਅਦ ਉਹਨੂੰ ਬੱਚੇ ਪੈਦਾ ਕਰਨ ਦੇ ਵਿੱਚ ਵੀ ਦਿੱਕਤ ਆਏਗੀ। ਔਰ ਤੀਸਰੇ ਨੰਬਰ ਤੇ ਜਿਨ੍ਹਾਂ ਦਾ ਥਾਇਰਾਇਡ ਵਾ, ਔਰ ਥਾਇਰਾਇਡ ਵੀ ਇਸੇ ਕਰਕੇ ਹੁੰਦਾ ਨਾ, ਆਪਾਂ ਕਈ ਵਾਰੀ ਦੇਖਦੇ ਹਾਂ ਕਿ ਥਾਇਰਾਇਡ ਦੇ ਵਿੱਚ ਪੇਸ਼ੈਂਟ ਨੂੰ ਸਵੈਲਿੰਗ ਆ ਜਾਂਦੀ ਆ, ਪੇਸ਼ੈਂਟ ਦਾ ਜਿਹੜਾ ਸਰੀਰ ਵਾ ਉਹ ਫੁੱਲ ਜਾਂਦਾ ਵਾ, ਪਰ ਕਈਆਂ ਨੂੰ ਥਾਇਰਾਇਡ ਦੇ ਨਾਲ ਸੋਕਾਪਨ ਵੀ ਆ ਜਾਂਦਾ ਵਾ, ਮਤਲਬ ਉਹ ਸੁੱਕ ਵੀ ਜਾਂਦੇ ਆ। ਔਰ ਜਿਹੜਾ ਇਸ ਪਾਣੀ ਨੂੰ ਇਸਤੇਮਾਲ ਕਰੇਗਾ, ਇਹ ਉਸ ਥਾਇਰਾਇਡ ਨੂੰ ਵੀ ਸਹੀ ਕਰੇਗਾ। ਔਰ ਹੋਰ ਵੀ ਬੜੀਆਂ ਸਮੱਸਿਆਵਾਂ ਨੇ। ਕੋਲੈਸਟਰੋਲ, ਸ਼ੂਗਰ ਵਾਸਤੇ ਪਾਣੀ ਬੜਾ ਲਾਜਵਾਬ ਆ, ਬੀਪੀ ਵਾਸਤੇ ਪਾਣੀ ਬੜਾ ਲਾਜਵਾਬ ਆ, ਕੋਲੈਸਟਰੋਲ ਵਾਸਤੇ ਬੜਾ ਪਾਣੀ ਲਾਜਵਾਬ ਆ, ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਉਹਦੇ ਵਾਸਤੇ ਪਾਣੀ ਲਾਜਵਾਬ ਆ, ਜਿਨ੍ਹਾਂ ਦਾ ਪੇਟ ਨਹੀਂ ਸਾਫ਼ ਹੁੰਦਾ ਉਹਦੇ ਵਾਸਤੇ ਪਾਣੀ ਲਾਜਵਾਬ ਆ।